ਹਾਂ, ਮੱਥੇ ਤੇ ਲਾਈ ਸੀ ਨਾ, ਮੱਥੇ ਤੇ। Very good.
ਕੱਟ। ਓਕੇ।
ਆਜੋ।
ਹੋਰ ਬਾਈ ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਭਰਾ ਮੇਰੇ। ਤੇ ਅੱਜ ਬਾਈ ਆਪਾਂ ਆਏ ਹੋਏ ਸੀਗੇ ਇੱਥੇ ਬੱਲੋਵਾਲ ਤੇ ਇੱਥੇ ਚੱਲ ਰਹੀ ਆ ਆਪਣੇ ਗਾਣੇ ਦੀ ਸੂਟਿੰਗ। ਤੇ ਚੱਲ ਆਪਣੇ ਮਿੱਤਰ ਦਾ ਫੋਨ ਆਇਆ ਸੀਗਾ, ਗੱਡੀ ਚਾਹੀਦੀ ਸੀਗੀ ਉਹਨਾਂ ਨੂੰ। ਆਪਾਂ ਬਾਈ ਉਹਨਾਂ ਨੂੰ ਗੱਡੀ ਚਾਹੀਦੀ ਸੀਗੀ ਤੇ ਆਪਾਂ ਆਪਣੀ ਗੱਡੀ ਦੇ ਦਿੱਤੀ ਫਿਰ Scorpio ਉਹਨਾਂ ਨੂੰ। ਤੇ ਚਲੋ ਸ਼ੂਟਿੰਗ ਚੱਲ ਰਹੀ ਆ, ਦਿਖਾਉਂਦੇ ਆ ਤੁਹਾਨੂੰ ਇੱਧਰ। ਤੇ ਇਸ ਟਾਈਮ ਆਪਾਂ ਹੈਗੇ ਆ ਗੁੱਜਰਵਾਲ, ਚੱਲ ਰਿਹਾ ਸ਼ੂਟ। ਆਓ ਬਾਈ, ਚੱਲ ਰਿਹਾ ਸ਼ੂਟ। ਆਹ ਗੱਡੀ ਆਪਣੇ ਵਾਲੀ ਆ।
ਉੱਥੇ ਕੈਂਪਰ ਲੱਗਿਆ ਜਿੱਥੇ ਲੰਗਰ ਨਹੀਂ ਲੱਗਦਾ ਹੁੰਦਾ।
ਸਾਰਾ ਸ਼ੂਟ ਚੱਲ ਰਿਹਾ ਮੋਟਰ ਦੇ ਉੱਤੇ। ਆਹ ਮੋਟਰ।
ਲੈ ਜਾਓ, ਲੈ ਜਾਓ, ਲੈ ਜਾਓ। ਖਿੱਚ ਕੇ, ਖਿੱਚ ਕੇ। ਲੈ ਜਾਓ। ਕੱਟ। ਓਕੇ।
ਆਜੋ।
Cut, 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 cut. Okay. Action, ਆ ਜਾਓ, ਆ ਜਾਓ। ਆਇਓ।
ਆ ਜਿਹੜਾ ਬਾਈ ਮੂਹਰੇ ਤੁਰਿਆ ਆਉਂਦਾ ਨਾ ਬਾਈ, ਉਹਦਾ ਗਾਣਾ ਵਾ। ਆ ਵੀਰ ਜਿਹੜਾ ਮੂਹਰੇ ਬੈਠਾ ਹੁਣ ਖੱਬੀ ਸਾਈਡ ਟਾਕੀ ਖੋਲ ਕੇ, ਇਹ ਵੀਰ ਦਾ ਗਾਣਾ ਆਇਆ ਵਾ ਵਿਦਆਊਟ you. ਪਹਿਲਾਂ ਵਿਦਆਊਟ you ਆਇਆ ਸੀ ਗਾਣਾ, ਹੁਣ ਨਵਾਂ ਆ ਰਿਹਾ ਵਾ ਗਾਣਾ ਕੋਈ। ਤੇ ਬਾਈ ਦਾ ਨਾਂ ਵੀ ਚੌਹਾਨ ਆ, ਤੇ ਤੁਸੀਂ ਜਾ ਕੇ YouTube ਤੇ ਸੁਣ ਸਕਦੇ ਹੋ ਗਾਣਾ। ਜਿਹੜਾ ਨਵਾਂ ਗਾਣਾ ਆਇਆ ਬਾਈ ਹੁਣ ਆ ਗਿਆ ਵਾ, ਮਤਲਬ ਆਪਾਂ ਇਹ ਵੀਡੀਓ ਥੋੜ੍ਹੇ ਦਿਨ ਬਾਅਦ ਪਾ ਰਹੇ ਹਾਂ, ਆਪਾਂ ਗਾਣਾ ਆਏ ਤੋਂ ਬਾਅਦ ਬਲੌਗ ਪਾ ਰਹੇ ਹਾਂ ਇਹ। ਤੇ ਗਾਣੇ ਦਾ ਨਾਮ ਹੈਗਾ ਕਾਲੀ ਗੱਡੀ ਬਾਈ ਵੀ ਚੌਹਾਨ ਤੇ ਰੌ
ਥੋੜ੍ਹੀ ਪਿੱਛੇ ਕਰ ਲੈ ਵੀਰੇ ਗੱਡੀ, ਇੱਥੇ ਕਰ ਲੈ ਜਿੱਥੇ ਪਹਿਲਾਂ ਖੜ੍ਹੀ ਸੀ। ਚਲੋ, ਚਲੋ, ਚਲੋ।
ਆਜੋ। ਹਾਂ, ਹੁਣ ਗੱਲ ਕਰਦੇ।
ਹਾਂਜੀ, ਦੇਖੀ 35 ਤੇ ਆਓ ਮੇਰੇ।
ਆਜੋ ਵੀਰੇ, ਜਲਦੀ।
ਵਧੀਆ ਕੰਮ ਨਹੀਂ ਕੀਤਾ ਕਮਰੇ ਤੇ।
ਲਓ ਵੀਰੇ, ਸ਼ੂਟਿੰਗ ਤਾਂ ਚੱਲੀ ਜਾਂਦੀ ਆ। ਜਿਵੇਂ ਕਿ ਤੁਹਾਨੂੰ ਪਤਾ, ਸ਼ੂਟਿੰਗ ਕਰਨੀ ਸੌਖੀ ਨਹੀਂ ਪਈ ਹੈਗੀ, ਬਹੁਤ ਔਖਾ ਕੰਮ ਆ ਬਈ ਸ਼ੂਟ ਕਰਨਾ। ਹੁਣ ਜਿਵੇਂ ਇਹਦੇ ਵਿੱਚ ਇਹਨਾਂ ਕੋਲ ਬਾਈ ਬੰਦਾ ਦੀ ਸ਼ਾਰਟੇਜ ਆ ਗਈ, ਇੱਕ ਬੰਦਾ ਐਮਰਜੈਂਸੀ 'ਚ ਇਹਨਾਂ ਦਾ ਚਲੇ ਗਿਆ ਅਤੇ ਬਾਈ ਕਹਿੰਦਾ ਯਾਰ ਤੂੰ ਕਰਦੇ ਆ ਇਹਦਾ, ਕੀ ਕਹਿੰਦੇ ਹੁੰਦੇ ਆ, ਇੰਨਾ ਕੁ ਰੋਲ ਸੀਗਾ ਕਰਨਾ ਕਿ ਬੰਦੇ ਨੂੰ ਖਿੱਚ ਕੇ ਲਿਆਉਣਾ ਸੀਗਾ ਅੰਦਰੋਂ ਅਤੇ ਇੱਧਰ ਰੱਖਣਾ ਸੀਗਾ।
ਹਲੋ, ਗੱਲ ਕਰੋ ਮਾੜੀ ਫੜੋ ਫੜੋ, ਦੇਖੋ ਇਹਨੂੰ, ਦੇਖੋ ਗੱਡੀ ਕਰੋ।
ਜਿਵੇਂ ਇਹ 'ਚ ਦਿਖਾਇਆ ਗਿਆ ਵਾ ਕਿ ਬੰਦਾ ਚੱਕਿਆ ਹੋਇਆ ਵਾ ਜਿਹੜਾ ਗਵਾਹੀ ਦਿੰਦਾ ਸੀ।
ਹੁਣ ਦੇਖੋ ਦੇਖੋ, ਹਾਂ
ਅਤੇ
ਹਾਂ, ਉਹਦੇ ਬੰਦੂਕ ਮੱਥੇ ਤੇ ਬੰਨ੍ਹ, ਮੱਥੇ ਤੇ ਬੰਦੂਕ, ਬੰਦੂਕ ਘੁਮਾ ਦੇ ਉਹਦੀ ਅੱਖਾਂ ਸਾਹਮਣੇ, ਅੱਖਾਂ ਸਾਹਮਣੇ ਬੰਦੂਕ ਘੁਮਾ। ਹਾਂ, ਵਾਹ, ਕੱਟ।
ਕੱਟ ਬਸ।
ਹਾਂ, ਮੱਥੇ ਤੇ ਲਾਈ ਸੀ ਨਾ, ਮੱਥੇ ਤੇ।
ਮੱਥੇ ਤੇ ਲਾਈ ਸੀ ਨਾ ਬੰਦੂਕ।
ਵੈਰੀ ਗੁੱਡ, ਬਹੁਤ ਸੋਹਣਾ, ਬਹੁਤ ਸੋਹਣਾ। ਥੋੜੇ ਬਾਲਾਂ ਨੂੰ ਚੱਕੀ, ਬਸ ਠੀਕ ਆ। ਹੁਣ
ਸੌਰੀ ਯਾਰ, ਜ਼ੋਰ ਦੀ ਲੱਗ ਗਈ ਬੰਦੂਕ, ਮੈਂ ਜੇ ਭਾਜੀ ਮੈਂ ਕਿਹਾ।
ਮੀਂਹ ਆ ਗਿਆ ਬਾਈ, ਸ਼ੂਟ ਕਰ ਰਹੇ ਸੀਗੇ ਤੇ ਮੀਂਹ ਆ ਗਿਆ ਜਾਨੂੰ, ਦੇਖੋ ਆਲੇ ਦੁਆਲੇ, ਤੇ ਸ਼ੂਟ ਰੁਕ ਗਿਆ ਵਿਚਾਲੇ ਹੀ। ਦੇਖੋ ਹੁਣ ਕਦੋਂ ਹਟਦਾ ਮੀਂਹ ਤੇ ਫੇਰ ਚੱਲੂਗਾ ਸ਼ੂਟ। ਇਹ ਬਾਈ ਦਾ ਗਾਣਾ ਵਾ, ਗਾਣੇ ਦਾ ਸ਼ੂਟ ਹੋ ਰਿਹਾ ਯਾਰ।
ਇਹ ਕਹਿੰਦਾ ਫੋਟੋ ਮਰਵਾ ਵੀ ਉਹਨਾਂ ਪੋਸਟ
ਚਲੋ ਬਈ ਮੀਂਹ ਹਟ ਗਿਆ ਸੀਗਾ, ਹੁਣ ਛੇਤੀ ਛੇਤੀ ਤਾਂ ਹੀ ਸ਼ੂਟ ਨਿਬੇੜਨ ਲੱਗ ਗਿਆ, ਕੋਈ ਲਾਸਟ ਉਹ ਲੈਣਾ ਸੀਗਾ, ਟੇਕ ਲੈਣਾ ਸੀ ਇਹਨਾਂ ਨੇ, ਤੇ ਉੱਧਰੋਂ ਪਹਿਲਾਂ ਮੀਂਹ ਆ ਗਿਆ ਸੀ। ਹੁਣ ਮੀਂਹ ਹੁਣੇ ਹਟਿਆ ਵਾ, ਮਾੜਾ ਮਾੜਾ ਕਿਣਮਣ ਹਲੇ ਵੀ ਹੋ ਰਹੀ ਆ, ਤੇ ਬਸ ਇਹਨਾਂ ਨੇ ਹੁਣ ਨਿਬੇੜ ਕੇ ਚੱਲਦੇ ਆ ਤੋਂ ਬਾਅਦ।
ਬਹੁਤ
ਸ਼ਾਰਟਾਂ 'ਚੋਂ ਬਾਈ ਆਪਾਂ ਕਿਸੇ ਕਿਸੇ 'ਚੋਂ ਆਵਾਜ਼ ਕੱਟਤੀ, ਕਿਉਂਕਿ ਗਾਣਾ ਹਲੇ ਆਉਣਾ ਵਾ ਬਾਈ ਦਾ, ਹਲੇ ਰਿਲੀਜ਼ ਨਹੀਂ ਹੋਇਆ, ਫਿਰ ਉਹ ਲੀਕ ਵਾਲਾ ਇਸ਼ੂ ਹੋ ਜਾਂਦਾ। ਤਾਂ ਹੀ ਆਪਾਂ ਸ਼ੂਟ ਦੇ ਟਾਈਮ, ਕਿਉਂਕਿ ਮਗਰ ਗੱਡੀ 'ਚ ਗਾਣਾ ਲਾ ਕੇ ਸ਼ੂਟ ਕਰ ਰਹੇ ਸੀਗੇ, ਫਿਰ ਲਿਪਸਿੰਗ ਵਗੈਰਾ ਕਰਨੀ ਹੁੰਦੀ ਆ, ਤਾਂ ਹੀ ਆਪਾਂ ਇਹਦੇ ਵਿੱਚੋਂ ਗਾਣਾ ਕੱਟਤਾ ਵਾ। ਅਤੇ ਬਾਅਦ 'ਚ ਤੁਸੀਂ ਗਾਣਾ ਆ ਜਾਊਗਾ, ਤੁਹਾਨੂੰ ਲਿੰਕ ਪਾ ਦਾਂਗੇ, ਤੁਸੀਂ ਸੁਣ ਸਕਦੇ ਹੋ। ਲਓ ਵੀਰੇ, ਲਾਸਟ ਹੀ ਸ਼ਾਟ ਸੀਗਾ ਬਸ, ਇਹ ਤੋਂ ਬਾਅਦ ਕੰਮ ਜਾਣਾ ਨਿਬੜ ਅਤੇ ਬਸ ਹੁਣ ਚੱਲਦੇ ਹਾਂ ਘਰਾਂ ਨੂੰ। ਅਤੇ ਬਹੁਤ ਚਲੋ ਟਾਈਮ ਲੱਗ ਗਿਆ, ਕਿਉਂਕਿ ਸ਼ਾਟ ਵਗੈਰਾ ਲੈਂਦਿਆਂ ਨੂੰ ਵਿੱਚ ਮੀਂਹ ਵੀ ਆ ਗਿਆ ਸੀਗਾ। ਅਤੇ ਉਮੀਦ ਕਰਦੇ ਹਾਂ ਗਾਣਾ ਵਧੀਆ ਚੱਲੂਗਾ ਬਾਈ ਦਾ, ਅਤੇ ਗੁੱਡ ਲੱਕ ਕਹਿੰਦੇ ਹਾਂ ਆਪਦੇ ਵੱਲੋਂ ਆਪਾਂ।